ਭਗਵੰਤ ਮਾਨ ਜੀ ਕਹਿੰਦੇ ਆ ਵੀ ਮੈਂ ਰਾਜਾ ਵੜਿੰਗ ਦੀਆਂ ਫਾਈਲਾਂ ਮੰਗਾ ਰਿਹਾ ਵਾਂ, ਬੱਸ ਬਾਡੀ ਦੇ ਵਿੱਚ ਯਾਨੀ ਘਪਲੇ ਘੁਪਲੇ ਜੇ ਹੋਏ ਲੱਗਦੇ ਆ। ਕਹਿੰਦਾ ਵਿਧਾਨ ਸਭਾ ਦੇ ਵਿੱਚ ਵੀ ਆਖਿਆ ਸੀਗਾ, ਆ ਵੋਟਾਂ ਦੇ ਵਿੱਚ ਵੀ ਆਖਿਆ ਸੀਗਾ, ਤੇ ਹੁਣ ਜਿਮਨੀ ਚੋਣਾਂ ਆਉਣਗੀਆਂ ਉਹਦੇ ਵਿੱਚ ਵੀ ਆਖਣਗੇ ਕਰਾ। ਮੈਂ ਤਾਂ ਭਗਵੰਤ ਮਾਨ ਜੀ ਨੂੰ ਬੇਨਤੀ ਕਰਨਾ ਚਾਹੁੰਦਾ ਵੀ ਮੇਰੇ ਵੱਡੇ ਭਰਾ ਰਾਜਾ ਵੜਿੰਗ ਦੀਆਂ ਫਾਈਲਾਂ ਮੰਗਾਈ ਲਓ ਕਰਾ। ਹੁਣ ਤੁਸੀਂ ਦੱਸੋ ਵੀ ਫਾਈਲਾਂ ਤੁਸੀਂ ਮੰਗਾਓਗੇ ਜਾਂ ਫਿਰ ਮੈਂ ਮੰਗਾਵਾਂ ਕਰਾ। ਤੁਸੀਂ ਫਾਈਲਾਂ ਮੰਗਾਓ, ਕਿਉਂਕਿ ਲੋਕੀ ਵੀ ਜਾਣਨਾ ਚਾਹੁੰਦੇ ਆ ਵੀ ਫਾਈਲਾਂ ਜਿਹੜੀਆਂ ਹੈਗੀਆਂ ਨੇ ਉਹਨਾਂ ਦੇ ਵਿੱਚ ਘਪਲਾ ਹੋਇਆ ਵਾ ਜਾਂ ਨਹੀਂ, ਜਾਂ ਤੁਸੀਂ ਵੈਸੇ ਆਹ ਗੱਲਾਂ ਕਰ ਰਹੇ ਹੋ ਕਰਾ। ਕਿਉਂਕਿ ਜੇ ਘਪਲਾ ਹੋਇਆ ਵਾ ਤਾਂ ਬਹੁਤ ਮਾੜੀ ਗੱਲ ਆ, ਕਿਉਂਕਿ ਲੋਕਾਂ ਦਾ ਟੈਕਸ ਰੂਪੀ ਪੈਸਾ ਵੱਡੇ ਵੱਡੇ ਲੀਡਰ ਆ ਘਪਲੇ ਕਰ ਜਾਂਦੇ ਆ, ਖਾ ਜਾਂਦੇ ਆ, ਲੋਕਾਂ ਦਾ ਤਾਂ ਪੈਸਾ ਲੱਗਦਾ ਹੀ ਨਹੀਂ ਕਰਾ। ਤੁਸੀਂ ਕਹਿੰਦੇ ਭ੍ਰਿਸ਼ਟਾਚਾਰ ਖਤਮ ਕਰਾਂਗੇ, ਜੇ ਹੈਗਾ ਤਾਂ ਉਹਨੂੰ ਉਜਾਗਰ ਕਰੋ ਕਰਾ। ਐ ਥੋੜ੍ਹੀ ਵੀ 200 400 ਰੁਪਏ ਵਾਲਾ ਪਟਵਾਰੀ ਫੜ ਲਿਆ, 2000 ਦਾ ਪਟਵਾਰੀ ਫੜ ਲਿਆ, ਤਹਿਸੀਲਦਾਰ ਫੜ ਲਿਆ, ਵੀ ਇੱਦਾਂ ਭ੍ਰਿਸ਼ਟਾਚਾਰ ਖਤਮ ਹੋਣਾ ਵਾ। ਤੁਸੀਂ ਇਹਦੀ ਇਨਕੁਆਇਰੀ ਕਰਵਾਓ ਇਹਦੀ ਕਰਾ, ਫਾਈਲਾਂ ਤੁਸੀਂ ਮੰਗਾਓ। ਹੁਣ ਮੈਂ ਤੁਹਾਨੂੰ ਇੱਕ ਮਹੀਨੇ ਦਾ ਅਲਟੀਮੇਟ ਦੇ ਰਿਹਾ ਮਗਰ, ਇੱਕ ਮਹੀਨੇ ਦੇ ਅੰਦਰ ਅੰਦਰ ਜ਼ਿਆਦਾ ਉਹ ਫਾਈਲਾਂ ਤੁਸੀਂ ਮੰਗਾਓਗੇ ਜਾਂ ਫਿਰ ਤੁਹਾਨੂੰ ਟੀਟੂ ਬਾਣੀਆ ਫਾਈਲਾਂ ਮੰਗਵਾ ਕੇ ਦਿਖਾਊਗਾ। ਟੀਟੂ ਬਾਣੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, 2 ਸਾਲਾਂ ਤੋਂ ਰੌਲਾ ਚੱਲ ਰਿਹਾ ਵਾ। ਭਗਵੰਤ ਮਾਨ ਜੀ ਕਹਿੰਦੇ ਆ ਵੀ ਮੈਂ ਰਾਜਾ ਵੜਿੰਗ ਦੀਆਂ ਫਾਈਲਾਂ ਮੰਗਾ ਰਿਹਾ ਵਾਂ, ਬੱਸ ਬਾਡੀ ਦੇ ਵਿੱਚ ਯਾਨੀ ਘਪਲੇ ਘੁਪਲੇ ਜੇ ਹੋਏ ਲੱਗਦੇ ਆ। ਕਹਿੰਦਾ ਵਿਧਾਨ ਸਭਾ ਦੇ ਵਿੱਚ ਵੀ ਆਖਿਆ ਸੀਗਾ, ਆ ਵੋਟਾਂ ਦੇ ਵਿੱਚ ਵੀ ਆਖਿਆ ਸੀਗਾ, ਤੇ ਹੁਣ ਜਿਮਨੀ ਚੋਣਾਂ ਆਉਣਗੀਆਂ ਉਹਦੇ ਵਿੱਚ ਵੀ ਆਖਣਗੇ ਕਰਾ। ਮੈਂ ਤਾਂ ਭਗਵੰਤ ਮਾਨ ਜੀ ਨੂੰ ਬੇਨਤੀ ਕਰਨਾ ਚਾਹੁੰਦਾ ਵੀ ਮੇਰੇ ਵੱਡੇ ਭਰਾ ਰਾਜਾ ਵੜਿੰਗ ਦੀਆਂ ਫਾਈਲਾਂ ਮੰਗਾਈ ਲਓ ਕਰਾ। ਹੁਣ ਤੁਸੀਂ ਦੱਸੋ ਵੀ ਫਾਈਲਾਂ ਤੁਸੀਂ ਮੰਗਾਓਗੇ ਜਾਂ ਫਿਰ ਮੈਂ ਮੰਗਾਵਾਂ ਕਰਾ। ਆਹ ਬਾਰ-ਬਾਰ ਧਮਕੀਆਂ ਭਗਵੰਤ ਮਾਨ ਜੀ ਤੁਸੀਂ ਕਿਉਂ ਦੇ ਰਹੇ ਹੋ? ਤੁਸੀਂ ਫਾਈਲਾਂ ਮੰਗਾਓ, ਕਿਉਂਕਿ ਲੋਕੀ ਵੀ ਜਾਣਨਾ ਚਾਹੁੰਦੇ ਆ ਵੀ ਫਾਈਲਾਂ ਜਿਹੜੀਆਂ ਹੈਗੀਆਂ ਨੇ ਉਹਨਾਂ ਦੇ ਵਿੱਚ ਘਪਲਾ ਹੋਇਆ ਵਾ ਜਾਂ ਨਹੀਂ, ਜਾਂ ਤੁਸੀਂ ਵੈਸੇ ਆਹ ਗੱਲਾਂ ਕਰ ਰਹੇ ਹੋ ਕਰਾ। ਕਿਉਂਕਿ ਜੇ ਘਪਲਾ ਹੋਇਆ ਵਾ ਤਾਂ ਬਹੁਤ ਮਾੜੀ ਗੱਲ ਆ, ਕਿਉਂਕਿ ਲੋਕਾਂ ਦਾ ਟੈਕਸ ਰੂਪੀ ਪੈਸਾ ਵੱਡੇ ਵੱਡੇ ਲੀਡਰ ਆ ਘਪਲੇ ਕਰ ਜਾਂਦੇ ਆ, ਖਾ ਜਾਂਦੇ ਆ, ਲੋਕਾਂ ਦਾ ਤਾਂ ਪੈਸਾ ਲੱਗਦਾ ਹੀ ਨਹੀਂ ਕਰਾ। ਫਿਰ ਤੁਸੀਂ ਕਹਿੰਦੇ ਭ੍ਰਿਸ਼ਟਾਚਾਰ ਖਤਮ ਕਰਾਂਗੇ, ਜੇ ਹੈਗਾ ਤਾਂ ਉਹਨੂੰ ਉਜਾਗਰ ਕਰੋ ਕਰਾ। ਐ ਥੋੜ੍ਹੀ ਵੀ 200 400 ਰੁਪਏ ਵਾਲਾ ਪਟਵਾਰੀ ਫੜ ਲਿਆ, 2000 ਦਾ ਪਟਵਾਰੀ ਫੜ ਲਿਆ, ਤਹਿਸੀਲਦਾਰ ਫੜ ਲਿਆ, ਵੀ ਇੱਦਾਂ ਭ੍ਰਿਸ਼ਟਾਚਾਰ ਖਤਮ ਹੋਣਾ ਵਾ। ਤੁਸੀਂ ਇਹਦੀ ਇਨਕੁਆਇਰੀ ਕਰਵਾਓ ਇਹਦੀ ਕਰਾ, ਫਾਈਲਾਂ ਤੁਸੀਂ ਮੰਗਾਓ। ਹੁਣ ਮੈਂ ਤੁਹਾਨੂੰ ਇੱਕ ਮਹੀਨੇ ਦਾ ਅਲਟੀਮੇਟ ਦੇ ਰਿਹਾ ਮਗਰ, ਇੱਕ ਮਹੀਨੇ ਦੇ ਅੰਦਰ ਅੰਦਰ ਜ਼ਿਆਦਾ ਉਹ ਫਾਈਲਾਂ ਤੁਸੀਂ ਮੰਗਾਓਗੇ ਜਾਂ ਫਿਰ ਤੁਹਾਨੂੰ ਟੀਟੂ ਬਾਣੇ ਫਾਈਲਾਂ ਮੰਗਵਾ ਕੇ ਦਿਖਾਊਗਾ। ਟੀਟੂ ਬਾਣੇ ਦਾ ਵਾਅਦਾ ਵਾ ਤੁਹਾਡੇ ਨਾਲ ਕਰਾ।
ਕਿਉਂਕਿ ਰੋਜ਼ ਦੇ ਰੋਜ਼ ਦੇ ਕੰਜਰਖਾਨੇ ਨਾਲੋਂ ਤਾਂ ਇੱਕ ਦਿਨ ਮੰਗਾਈ ਲਓ ਕਰਾ। ਰੋਜ਼ ਦਾ ਤੁਹਾਡਾ ਨਵਾਂ ਹੀ ਹੋ ਜਾਂਦਾ ਸੱਪ ਵੀ ਫਾਈਲਾਂ ਹੁਣ ਜਿਮਨੀ ਚੋਣਾਂ ਆਉਣਗੀਆਂ, ਉਦੋਂ ਵੀ ਤੁਸੀਂ ਫਾਈਲਾਂ ਦੀ ਗੱਲ ਕਰ ਰਹੇ ਆ। ਹੁਣ ਤੁਸੀਂ ਫਾਈਲਾਂ ਮੰਗਾ ਲਓ। ਮੈਂ ਬੇਨਤੀ ਕਰਨਾ ਚਾਹੁੰਦਾ ਵਾਂ ਵੀ ਰਾਜੇ ਵੜਿੰਗ ਨੇ ਜੋ ਕੀਤਾ ਵਾ ਲੋਕਾਂ ਸਾਹਮਣੇ ਆਵੇ। ਜੇ ਨਹੀਂ ਕੀਤਾ ਤਾਂ ਕਲੀਨ ਚਿੱਟ ਮਿਲ ਜੂਗੀ ਕਰਾ, ਤੇ ਜੇ ਨਾ ਫਾਈਲਾਂ ਆਈਆਂ ਫਿਰ ਬਾਣੀ ਤੇ ਜੱਟ ਦਾ ਪੰਗਾ ਸਿੱਧਾ ਹੀ ਪੈਣਾ ਮਗਰਾ, ਤੇ ਉਹ ਪੰਗਾ ਫਿਰ ਲੋਕੀ, ਆਮ ਲੋਕੀ ਵੀ ਦੇਖਣਗੇ। ਬਾਹਲਾ ਨਹੀਂ ਕਹਿੰਦਾ। Thank you, ਮਿਹਰਬਾਨੀ, ਸ਼ੁਕਰੀਆ।